ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੋ ਹਜ਼ਾਰ ਪੱਚੀ ਦੇ ਲਈ ਤਿਆਰੀ ਕਰਦੇ ਪਏ ਹਾਂ। ਉਹਦੇ ਵਿੱਚ ਬੇਟਾ ਆਪਾਂ ਸਾਲ ਦੋ ਹਜ਼ਾਰ ਚੌਵੀ ਦਾ ਮੈਂਟਲ ਐਬਿਲਿਟੀ ਵਾਲਾ ਪੋਰਸ਼ਨ ਸ਼ੁਰੂ ਕੀਤਾ ਹੋਇਆ ਸੀ, ਜਿਹਦੇ ਵਿੱਚ ਬੇਟਾ ਤੁਹਾਨੂੰ ਦੱਸਿਆ ਕੁੱਲ ਚਾਲੀ ਸਵਾਲ ਆਉਂਦੇ ਆ। ਤਾਂ ਚਾਰ ਚਾਰ ਸਵਾਲ ਦੇ ਸੈੱਟ ਆਏ ਸੀਗੇ, ਜਿਹਦੇ ਵਿੱਚੋਂ ਆਪਾਂ ਸੱਤ ਸੈੱਟ ਆ ਜਿਹੜੇ ਕਰ ਚੁੱਕੇ ਹਾਂ। ਹੁਣ ਆਪਾਂ ਅੱਠ ਨੰਬਰ ਸੈੱਟ ਦੇ ਉੱਤੇ ਪਹੁੰਚ ਗਏ, ਜਿਹਦੇ ਵਿੱਚ ਉਨੱਤੀ ਤੋਂ ਲੈ ਕੇ ਬੱਤੀ ਤੱਕ ਸਵਾਲ ਹੈਗੇ ਆ। ਤਾਂ ਬੇਟਾ ਇਹ ਲਗਭਗ ਹਰ ਸਾਲ ਇਸ ਤਰ੍ਹਾਂ ਦਾ ਟੌਪਿਕ ਆਉਂਦਾ ਆ। ਮੈਂ ਤੁਹਾਨੂੰ ਦੱਸ ਦਿੰਦਾ ਵੀ ਆ ਉੱਪਰ ਕੀ ਲਿਖਿਆ, ਕਿਉਂਕਿ ਪੇਪਰ ਮੇਰੇ ਕੋਲ ਜਿਹੜਾ ਪਹੁੰਚਿਆ ਸੀ ਮਿਸਪ੍ਰਿੰਟ ਸੀ। ਇਹਦੇ 'ਚ ਦੱਸਿਆ ਵੀ ਆਹ ਪੇਪਰ ਫੋਲਡ ਕੀਤਾ ਹੁੰਦਾ ਬੇਟਾ, ਫੋਲਡ ਬਾਰੇ ਦੱਸਿਆ ਹੁੰਦਾ, ਇਸ ਤਰ੍ਹਾਂ ਫੋਲਡ ਕਰਨਾ, ਫੋਲਡ ਕਰਨਾ। ਤੇ ਇਹਦੇ ਵਿੱਚ ਆਹ ਜਿਹੜੇ ਜ਼ੀਰੋਆਂ ਬਣਾਈਆਂ ਹੋਈਆਂ, ਕੱਟ ਬਣਾਏ ਹੋਏ ਆ। ਫਿਰ ਇਹਨਾਂ ਨੇ ਦ- ਇਹਨਾਂ ਨੂੰ ਦੱਸਣਾ ਹੁੰਦਾ ਵੀ ਖੋਲ੍ਹ ਕੇ ਪੇਪਰ ਜਿਹੜਾ ਕਿੱਦਾਂ ਦਾ ਦਿਖੂਗਾ। ਇਹ ਬੇਟਾ ਇੱਕ ਤਾਂ ਅਸੀਂ ਆਪਣੇ ਦਿਮਾਗ ਨਾਲ ਸੋਚਣਾ ਹੁੰਦਾ ਵੀ ਫੋਲਡ ਕਿੱਧਰ ਕਿੱਧਰ ਨੂੰ ਜਾਂਦੇ ਪਏ ਆ, ਠੀਕ ਹੈ। ਇੱਕ ਅਸੀਂ ਪੇਪਰ ਨੂੰ ਕੱਟ ਕੇ ਜੇ ਅਭਿਆਸ ਕਰਾਂਗੇ ਤਾਂ ਫਿਰ ਸਾਨੂੰ ਜ਼ਿਆਦਾ ਪਤਾ ਲੱਗ ਜੂਗਾ, ਠੀਕ ਹੈ। ਤਾਂ ਆਪਾਂ ਇੱਥੇ ਪੇਪਰ ਕੱਟ ਕੇ ਅਭਿਆਸ ਕਰਾਂਗੇ, ਕਿਉਂਕਿ ਆਪਾਂ ਸ਼ੁਰੂ ਕਰਦੇ ਪਏ ਹਾਂ। ਤਾਂ ਬੇਟਾ ਆਹ ਆਹ ਦੇਖੋ, ਪਹਿਲਾਂ ਫੋਲਡ ਦਿੱਤਾ ਹੋਇਆ, ਆਪਾਂ ਆਹ ਪੇਪਰ ਲੈ ਲਿਆ ਇੱਕ ਬੇਟਾ, ਤਾਂ ਇਹਨਾਂ ਦੇ ਦੱਸੇ ਮੁਤਾਬਕ ਆਪਾਂ ਇਸ ਤਰ੍ਹਾਂ ਫੋਲਡ ਕਰ ਲਿਆ ਬੇਟਾ, ਠੀਕ ਹੈ। ਦੂਜਾ ਫੋਲਡ ਇਧਰੋਂ ਐ ਨੂੰ ਕਰ ਲੈਂਦੇ ਆ, ਠੀਕ ਹੈ। ਆਹ ਦੂਜਾ ਫੋਲਡ ਕਰ ਲਿਆ ਬੇਟਾ। ਤਾਂ ਹੁਣ ਆਹ ਪੋਜੀਸ਼ਨ ਬਣ ਗਈ ਬੇਟਾ, ਆਹ ਦਿਖਦੀ ਪਈ ਹੈ ਪੋਜੀਸ਼ਨ ਤੁਹਾਨੂੰ। ਇਹਦੇ ਵਿੱਚ ਇਹਨੇ ਦੋ ਕੱਟ ਲਾ ਲਏ। ਆਪਾਂ ਵੀ ਬੇਟਾ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਆਹ ਮੋਰੀਆਂ ਕਰ ਲੈਂਦੇ ਆ ਦੋ, ਤਾਂ ਫਿਰ ਆਪਾਂ ਦੇਖ ਲਵਾਂਗੇ ਵੀ ਇਹ ਕਿੱਦਾਂ ਦੀਆਂ ਸ਼ੇਪ ਬਣਦੀ ਪਈ ਹੈ, ਠੀਕ ਹੈ। ਅਸੀਂ ਤੁਸੀਂ ਦੂਜੇ ਕਟਰ ਨਾਲ ਵੀ ਕਰ ਸਕਦੇ ਹਾਂ। ਤਾਂ ਆਹ ਬੇਟਾ ਇਹਦੇ ਅਨੁਸਾਰ ਹੀ ਆਪਾਂ ਜਿਹੜੀਆਂ ਦੋ ਆ ਆ ਕੱਟ ਕੇ ਇਹਦੇ ਵਿੱਚ ਦੋ ਜਗ੍ਹਾ ਤੇ ਮੋਰੀਆਂ ਕਰ ਲਈਆਂ, ਠੀਕ ਹੈ। ਉਹ ਵੱਡੀਆਂ ਜੇ ਅਸੀਂ ਦੂਜੇ ਕਟਰ ਨਾਲ ਕਰਾਂਗੇ ਤਾਂ ਮੋਰੀਆਂ ਪ੍ਰੋਪਰ ਹੋ ਜਾਣਗੀਆਂ। ਤਾਂ ਇਹ ਕਰਕੇ ਬੇਟਾ ਫਿਰ ਉਹ ਕਹਿੰਦਾ ਵੀ ਜਦੋਂ ਇਸ ਸ਼ੀਟ ਨੂੰ ਖੋਲਾਂਗੇ, ਖੋਲ੍ਹ ਕੇ ਸ਼ੀਟ ਕਿੱਦਾਂ ਦੀ ਦਿਖੂਗੀ। ਤਾਂ ਆਹ ਬੇਟਾ ਆਪਾਂ ਖੋਲ੍ਹ ਲਈ ਸ਼ੀਟ ਸਾਰੀ ਦੀ ਸਾਰੀ। ਜਦੋਂ ਆਹ ਸ਼ੀਟ ਖੋਲ੍ਹਦੇ ਹਾਂ ਬੇਟਾ, ਤਾਂ ਆਹ ਦੇਖੋ ਦੋ ਮੋਰੀਆਂ ਇੱਥੇ, ਦੋ ਇੱਥੇ, ਦੋ ਇੱਥੇ ਤੇ ਦੋ ਇੱਥੇ ਦਿਖਦੀਆਂ ਪਈਆਂ, ਮਤਲਬ ਉੱਪਰ ਥੱਲੇ, ਠੀਕ ਹੈ, ਕਾਰਨਰ ਦੇ ਵਿੱਚ ਦਿਖਦੀਆਂ ਪਈਆਂ। ਤਾਂ ਬੇਟਾ ਆਹ ਦੇਖੋ, ਆਹ ਪੋਜੀਸ਼ਨ ਹੈ ਜਿਹੜੀ ਸੀ ਵਨ ਪੋਜੀਸ਼ਨ ਪ੍ਰੋਪਰ ਬਣਦੀ ਪਈ ਹੈ, ਦੋ ਇੱਧਰ ਨੂੰ, ਦੋ ਇੱਧਰ ਨੂੰ, ਦੋ ਇੱਧਰ ਨੂੰ। ਆਹ ਜੇ ਧਿਆਨ ਨਾਲ ਦੇਖੋ, ਆਬਜ਼ਰਵ ਕਰੋ, ਠੀਕ ਹੈ। ਤਾਂ ਇਸ ਕਰਕੇ ਬੇਟਾ ਸੀ ਵਨ ਆਪਸ਼ਨ ਨੂੰ ਅਸੀਂ as a right option tick ਲਾ ਦੇਵਾਂਗੇ, ਠੀਕ ਹੈ ਬੇਟਾ। ਹੁਣ ਬੇਟਾ ਅਸੀਂ ਆ ਗਏ ਸਵਾਲ ਨੰਬਰ ਤੀਹ ਦੇ ਉੱਤੇ। ਸਵਾਲ ਨੰਬਰ ਤੀਹ ਨੂੰ ਵੀ ਧਿਆਨ ਦੇ ਨਾਲ ਦੇਖੋ ਤੁਸੀਂ, ਤਾਂ ਬੇਟਾ ਕਿਸ ਤਰ੍ਹਾਂ ਉਹ ਗੱਲ ਕਰਦਾ ਪਿਆ ਆ। ਇਸੇ ਤਰ੍ਹਾਂ ਹੀ ਬੇਟਾ ਪਹਿਲਾਂ ਉਹਨੇ ਕੀ ਕੀਤਾ, ਪੇਪਰ ਇੱਕ ਲੈ ਲਿਆ, ਠੀਕ ਹੈ, ਚੌਰਸ ਪੇਪਰ ਲੈ ਕੇ, ਠੀਕ ਹੈ। ਤਾਂ ਆਹ ਬੇਟਾ ਪਹਿਲਾ ਫੋਲਡ, ਆਹ ਪਹਿਲਾ ਫੋਲਡ ਆ ਜਿਹੜਾ, ਆਹ ਅਸੀਂ ਵੀ ਚੌਰਸ ਪੇਪਰ ਲੈ ਲਿਆ ਉਹਨਾਂ ਵਾਂਗੂ, ਆਹ ਪਹਿਲਾ ਫੋਲਡ ਇੰਜ ਕਰ ਲਿਆ, ਠੀਕ ਹੈ ਬੇਟਾ। ਤਾਂ ਉਦੋਂ ਬਾਅਦ ਦੇ ਵਿੱਚ ਬੇਟਾ ਦੂਜਾ ਫੋਲਡ ਆ ਜਿਹੜਾ ਉਹ ਖੱਬੇ ਤੋਂ ਸੱਜੇ ਹੱਥ ਨੂੰ ਕਰਦਾ ਪਿਆ ਆ। ਤਾਂ ਇੱਥੋਂ ਬੇਟਾ ਆਪਾਂ ਇੰਜ ਨੂੰ ਫੋਲਡ ਕਰ ਲਿਆ, ਠੀਕ ਹੈ ਬੇਟਾ। ਤਾਂ ਉਦੋਂ ਬਾਅਦ ਦੇ ਵਿੱਚ ਬੇਟਾ ਉਹ ਇਸ ਤਰ੍ਹਾਂ ਕਰਕੇ ਡਾਇਗਨਲ ਫੋਲਡ ਕਰਦਾ ਪਿਆ ਆ, ਠੀਕ ਹੈ, ਇਸ ਤਰ੍ਹਾਂ ਕਰਕੇ ਫੋਲਡ ਕਰਦਾ ਪਿਆ, ਆਪਾਂ ਵੀ ਇਸ ਤਰ੍ਹਾਂ ਫੋਲਡ ਕਰ ਲਿਆ। ਇਹਨੂੰ ਬੇਟਾ ਥੋੜ੍ਹਾ ਜਿਹਾ ਪ੍ਰੋਪਰ ਸ਼ੇਪ ਦੇ ਵਿੱਚ ਦੇਣ ਦੇ ਲਈ ਥੋੜ੍ਹੇ ਜਿਹੇ ਚੌੜਾਈ ਵੱਧਤੀ ਆਪਾਂ ਬੇਟਾ। ਆਹ ਦੇਖੋ, ਫੇਰ ਦੇਖ ਲਓ, ਆਪਾਂ ਪਹਿਲਾਂ ਉਹਦੇ ਅਨੁਸਾਰ ਹੀ ਪਹਿਲਾਂ ਆਹ ਬੇਟਾ ਪੇਪਰ ਇੰਜ ਫੋਲਡ ਕਰ ਲਿਆ ਉੱਪਰ ਨੂੰ, ਫਿਰ ਇੰਜ ਫੋਲਡ ਕਰ ਲਿਆ, ਠੀਕ ਹੈ। ਫਿਰ ਉਦੋਂ ਬਾਅਦ 'ਚ ਅਗਲਾ ਫੋਲਡ ਆ ਜਿਹੜਾ ਉਹ ਆਹ ਦੱਸਦਾ ਪਿਆ ਆ, ਠੀਕ ਆ, ਆਹ ਵੀ ਫੋਲਡ ਕਰ ਲਿਆ ਆਪਾਂ, ਠੀਕ ਹੈ ਬੇਟਾ। ਫਿਰ ਉਹਨੇ ਕੀ ਕੀਤਾ, ਇੱਥੇ ਕੱਟ ਲਾਤਾ, ਇੱਕ ਚੌਰਸ ਕੱਟ ਲਾਤਾ ਉੱਪਰਲੇ ਪਾਸੇ। ਤਾਂ ਅਸੀਂ ਵੀ ਬੇਟਾ ਕੈਂਚੀ ਦੇ ਨਾਲ ਬਿਲਕੁਲ ਇਦਾਂ ਦਾ ਹੀ ਚੌਰਸ ਕੱਟ ਲਾਵਾਂਗੇ। ਤਾਂ ਜਦੋਂ ਬੇਟਾ ਆਪਾਂ ਇਸ ਤਰ੍ਹਾਂ ਚੌਰਸ ਕੱਟ ਲਾਉਂਦੇ ਆ, ਇੱਕ ਆਹ ਕੱਟ ਲਾਤਾ ਤੇ ਇੱਕ ਇਹ ਆਹ ਦੇਖੋ ਬੇਟਾ, ਬਿਲਕੁਲ ਉਦਾਂ ਦਾ ਹੀ ਕੱਟ ਲਾ ਲਿਆ ਆਪਾਂ ਜਿੱਦਾਂ ਦਾ ਉਹਨੇ ਲਾਇਆ ਸੀਗਾ, ਇੱਥੇ ਚੌਰਸ ਕੱਟ ਲਾ ਲਿਆ, ਠੀਕ ਹੈ ਬੇਟਾ। ਤਾਂ ਹੁਣ ਉਹ ਕਹਿੰਦਾ ਪਿਆ ਵੀ ਖੋਲ ਕੇ ਦੱਸੋ ਇਹ ਪੇਪਰ ਕਿੱਦਾਂ ਦਾ ਬਣੂ। ਜਦੋਂ ਆਪਾਂ ਇਹਦੇ ਫੋਲਡ ਖੋਲਦੇ ਹਾਂ ਬੇਟਾ, ਆਹ ਫੋਲਡ ਖੋਲ ਲਏ, ਠੀਕ ਹੈ। ਫਿਰ ਆਪਾਂ ਆਹ ਵੀ ਫੋਲਡ ਖੋਲ ਲਿਆ ਇਹਦਾ ਤੇ ਆਹ ਵੀ ਫੋਲਡ ਖੋਲ ਲਿਆ। ਇਹ ਬੇਟਾ ਇਸ ਤਰ੍ਹਾਂ ਦਾ ਪੀਸ ਬਣ ਗਿਆ। ਇੱਕ ਤਾਂ ਕਾਰਨਰਾਂ ਤੇ ਕੱਟ ਹੈ, ਸੈਂਟਰ ਦੇ ਵਿੱਚ ਵੱਡਾ ਕੱਟ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇ ਵਿੱਚੋਂ ਦੇਖਾਂਗੇ। ਆਹ ਦੇਖੋ ਬੇਟਾ, ਆਹ ਕਾਰਨਰਾਂ ਦੇ ਚਾਰੇ ਕਾਰਨਰਾਂ ਦੇ ਉੱਤੇ ਇਹਦੇ ਵੀ ਕੱਟ ਆ, ਸੈਂਟਰ ਦੇ ਵਿੱਚ ਆ ਵੱਡਾ ਸਕੁਏਅਰ ਬਣ ਗਿਆ। ਤਾਂ A one ਆ ਜਿਹੜਾ ਇਹਦਾ ਬੇਟਾ ਸਾਨੂੰ ਰਾਈਟ ਆਨਸਰ ਆਉਂਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ, ਠੀਕ ਹੈ ਬੇਟਾ। ਹੁਣ ਬੇਟਾ ਇਦੂ ਅਗਲੇ ਸਟੈਪ ਦੇ ਵਿੱਚ ਸਵਾਲ ਨੰਬਰ ਇਕੱਤੀ ਦੇ ਉੱਤੇ ਆ ਗਏ। ਸਵਾਲ ਨੰਬਰ ਇਕੱਤੀ ਦੇ ਉੱਤੇ ਬੇਟਾ ਫੇਰ ਉਸੇ ਤਰ੍ਹਾਂ ਹੀ ਜਿਵੇਂ ਉਹਨੇ ਦੱਸਿਆ ਹੋਇਆ ਉਸੇ ਤਰ੍ਹਾਂ ਹੀ ਅਸੀਂ ਪੇਪਰ ਫੋਲਡ ਕਰਾਂਗੇ। ਤਾਂ ਆਹ ਦੇਖੋ ਬੇਟਾ, ਪਹਿਲਾ ਫੋਲਡ ਇੰਜ ਨੂੰ ਕਰ ਲਿਆ ਉਹਨੇ, ਅਸੀਂ ਇੰਜ ਨੂੰ ਫੋਲਡ ਕਰ ਲਿਆ, ਠੀਕ ਹੈ ਬੇਟਾ। ਦੂਜਾ ਫੋਲਡ ਉੱਪਰੋਂ ਥੱਲੇ ਨੂੰ ਕਰ ਲਿਆ, ਠੀਕ ਹੈ, ਅਸੀਂ ਇਦਾਂ ਹੀ ਕਰ ਲਿਆ। ਹੁਣ ਅਗਲੇ ਫੋਲਡ ਦੇ ਵਿੱਚ ਇੱਥੇ ਇੱਕ ਟ੍ਰਾਇੰਗਲ ਦਾ ਕੱਟ ਲਾਉਂਦਾ ਪਿਆ ਆ, ਤਾਂ ਅਸੀਂ ਵੀ ਬੇਟਾ ਇੱਥੇ ਟ੍ਰਾਇੰਗਲ ਦਾ ਕੱਟ ਲਗਾਵਾਂਗੇ। ਆਹ ਕੱਟ ਬੇਟਾ ਅਸੀਂ ਕਟਰ ਦੇ ਨਾਲ ਇਹ ਤੁਹਾਡੇ ਸਾਹਮਣੇ ਟ੍ਰਾਇੰਗਲ ਕੱਟ ਕੇ ਮੈਂ ਤੁਹਾਨੂੰ ਦਿਖਾ ਦਿੰਦਾ ਕਿਸ ਤਰ੍ਹਾਂ ਦਾ ਕੱਟ ਬਣੂਗਾ, ਠੀਕ ਹੈ। ਬਿਲਕੁਲ ਐਜ਼ it is ਹੀ ਅਸੀਂ ਕੱਟ ਲਗਾਉਣਾ ਆ ਜਿਵੇਂ ਉਹ ਕਹਿੰਦਾ ਪਿਆ। ਫਿਰ ਅਸੀਂ ਪੇਪਰ ਨੂੰ ਫੋਲਡ ਕਰਕੇ ਦੇਖ ਲੈਣਾ ਤੇ ਬੇਟਾ ਇਹ ਇਸੇ ਤਰ੍ਹਾਂ ਹੀ ਰੱਖਣਾ ਆ ਆਪਾਂ ਜਿਵੇਂ ਉਹਦੇ ਵਿੱਚ ਕੱਟ ਲਗਾਇਆ ਗਿਆ। ਤਾਂ ਆਹ ਦੇਖੋ ਬੇਟਾ, ਮੈਂ ਕੱਟ ਲਾਉਣ ਦੀ ਕੋਸ਼ਿਸ਼ ਕੀਤੀ ਉਸੇ ਤਰ੍ਹਾਂ ਹੀ ਆਹ ਕੱਟ ਲੱਗ ਗਿਆ। ਦੇਖੋ ਟ੍ਰਾਇੰਗਲ ਕੱਟੀ ਗਈ ਵਿੱਚੋਂ, ਆਹ ਦੇਖੋ, ਬਿਲਕੁਲ ਇਸੇ ਤਰ੍ਹਾਂ ਹੀ ਬਣ ਗਿਆ ਜਿਸ ਤਰ੍ਹਾਂ ਸਾਨੂੰ ਦਿੱਤਾ ਹੋਇਆ ਇੱਥੇ। ਆਹ ਧਿਆਨ ਨਾਲ ਦੇਖੋ, ਠੀਕ ਹੈ ਬੇਟਾ। ਆਹ ਕੱਟ ਲਾ ਲਿਆ। ਕੱਟ ਲਾ ਕੇ ਫਿਰ ਅਸੀਂ ਇਹਨੂੰ ਖੋਲ੍ਹ ਲੈਂਦੇ ਹਾਂ, ਦੇਖ ਲੈਂਦੇ ਹਾਂ ਇਹ ਕਿੱਦਾਂ ਦੀ ਸ਼ੇਪ ਬਣਦੀ ਹੈ ਖੋਲ੍ਹਣ ਦੇ ਉੱਤੇ। ਤਾਂ ਬੇਟਾ, ਜਦੋਂ ਅਸੀਂ ਪੇਪਰ ਨੂੰ ਖੋਲ੍ਹਦੇ ਹਾਂ ਤਾਂ ਇਸ ਤਰ੍ਹਾਂ ਦੀ ਸ਼ੇਪ ਆ ਜਿਹੜੀ ਆ ਜਾਂਦੀ ਆ ਖੋਲ੍ਹ ਕੇ, ਠੀਕ ਹੈ। ਅਸੀਂ ਇਹਦੇ ਵਿੱਚੋਂ ਦੇਖਦੇ ਹਾਂ ਕਿੱਥੇ ਇਦਾਂ ਦੀ ਸ਼ੇਪ ਬਣਦੀ ਹੈ। ਆਹ ਦੇਖੋ ਬੇਟਾ, ਬੀ ਵਨ ਦੇ ਉੱਤੇ ਇਸ ਤਰ੍ਹਾਂ ਦੀ ਸ਼ੇਪ ਬਣਦੀ ਪਈ ਹੈ। ਅਸੀਂ ਆਪਣਾ ਦਿਮਾਗ ਵੀ ਲੜਾਣਾ ਬਿਨਾਂ ਕੱਟੇ ਤੋਂ ਵੀ। ਪਹਿਲਾਂ ਤੁਸੀਂ ਕੱਟ ਕੇ ਅਭਿਆਸ ਕਰਨਾ, ਫਿਰ ਇਹਦੇ ਹਰ ਫੋਲਡ ਤੇ ਦੇਖਣਾ ਕਿੱਥੇ ਕੱਟ ਲਾਇਆ ਤੇ ਕਿਹੜਾ ਫੋਲਡ ਆ ਜਿਹੜਾ ਉਹ ਬਣਦਾ। ਆ ਦੇਖੋ ਬੇਟਾ, ਬਿਲਕੁਲ ਬੀ ਸ਼ੇਪ ਆ ਜਿਹੜੀ ਬਣ ਗਈ, ਦੋਵੇਂ ਟ੍ਰਾਇੰਗਲਾਂ ਦੇ ਮੂੰਹ ਪਾਸੇ ਤੇ ਆਉਂਦੇ ਪਏ ਆ, ਠੀਕ ਹੈ ਬੇਟਾ। ਤਾਂ ਇਸ ਕਰਕੇ ਬੀ ਵਨ ਨੂੰ ਰਾਈਟ ਆਨਸਰ ਕਰ ਦਾਂਗੇ। ਉਦੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਸਾਡੇ ਕੋਲੇ ਇਹਦਾ ਲਾਸਟ ਸਵਾਲ ਆ ਗਿਆ, ਸਵਾਲ ਨੰਬਰ ਬੱਤੀ। ਸਵਾਲ ਨੰਬਰ ਬੱਤੀ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਤਾਂ ਇਹ ਵੀ ਇਸੇ ਤਰ੍ਹਾਂ ਹੀ ਬੇਟਾ ਕਿਸ ਤਰ੍ਹਾਂ ਇਹ ਪਹਿਲਾ ਫੋਲਡ ਲਾਉਂਦਾ ਪਿਆ। ਪਹਿਲਾ ਫੋਲਡ ਆ ਜਿਹੜਾ ਇਹਨੇ ਥੱਲਿਓਂ ਉੱਪਰ ਨੂੰ ਦਿੱਤਾ ਆ, ਠੀਕ ਹੈ। ਤਾਂ ਆਹ ਬੇਟਾ ਆਹ ਦੇਖੋ, ਆਹ ਅਸੀਂ ਪੇਪਰ ਲੈ ਲਿਆ, ਆਹ ਪਹਿਲਾ ਫੋਲਡ ਦੇ ਦਿੱਤਾ, ਫਿਰ ਦੂਜਾ ਫੋਲਡ ਇਧਰੋਂ ਇਧਰਲੇ ਪਾਸੇ ਨੂੰ ਦੇ ਦਿੱਤਾ, ਠੀਕ ਹੈ ਬੇਟਾ। ਉਦੋਂ ਬਾਅਦ ਤੀਜਾ ਫੋਲਡ ਆ ਜਿਹੜਾ ਥੱਲਿਓਂ ਉੱਪਰ ਨੂੰ ਦੇ ਦਿੱਤਾ, ਇਸ ਤਰ੍ਹਾਂ ਦੇ ਦਿੱਤਾ। ਫਿਰ ਬੇਟਾ ਇਹਨੇ ਕੀ ਕੀਤਾ, ਇੱਥੋਂ ਗੋਲ ਕੱਟ ਲਗਾਇਆ, ਠੀਕ ਹੈ, ਕੱਟਿਆ ਨਹੀਂ ਪ੍ਰੋਪਰ, ਗੋਲ, ਹਾਂ ਆਹ ਗੋਲ ਕੱਟ ਲਗਾ ਦਿੱਤੇ ਗਏ। ਤਾਂ ਅਸੀਂ ਵੀ ਇਸੇ ਤਰ੍ਹਾਂ ਹੀ ਗੋਲ ਕੱਟ ਆ ਜਿਹੜੇ ਉਹ ਲਗਾ ਦਿੰਨੇ ਆ। ਇਸੇ ਤਰ੍ਹਾਂ ਹੀ ਇੱਧਰ ਵੀ ਗੋਲ ਕੱਟ ਲਗਾ ਦਾਂਗੇ। ਆਹ ਦੇਖੋ ਬੇਟਾ, ਗੋਲ ਕੱਟ ਉਸੇ ਤਰ੍ਹਾਂ ਹੀ ਲਗਾਤੇ ਜਿਸ ਤਰ੍ਹਾਂ ਉਹਨੇ ਦਿੱਤੇ ਸੀਗੇ। ਫਿਰ ਅਸੀਂ ਇਹਨੂੰ ਪੇਪਰ ਨੂੰ ਖੋਲ੍ਹ ਲੈਂਦੇ ਹਾਂ, ਤਾਂ ਫਿਰ ਅਸੀਂ ਦੇਖਦੇ ਹਾਂ ਵੀ ਇਹ ਕਿੱਦਾਂ ਦਾ ਆਕਾਰ ਬਣਦਾ, ਆਕ੍ਰਿਤੀ ਬਣਦੀ ਪਈ ਹੈ। ਤਾਂ ਜਦੋਂ ਬੇਟਾ ਅਸੀਂ ਪੇਪਰ ਨੂੰ ਖੋਲ੍ਹਦੇ ਹਾਂ ਤਾਂ ਇਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਸਾਡੇ ਕੋਲੇ ਸਾਹਮਣੇ ਆ ਜਾਂਦੀ ਆ, ਚਾਰੇ ਪਾਸੇ ਜਿਹੜੇ ਕੱਟ ਇਹਦੇ ਆ ਜਾਂਦੇ ਆ। ਤਾਂ ਆਹ ਬੇਟਾ ਦੇਖੋ ਸੈਂਟਰਾਂ ਦੇ ਵਿੱਚ ਆਹ ਜਿਹੜੀ ਪਹਿਲੀ ਹੀ ਆਕ੍ਰਿਤੀ, ਆਹ ਦੇਖੋ, ਆਹੀ ਕੱਟ ਬਣੇ ਹੋਏ ਨਾ ਵਿਚਾਲੇ, ਕਿਉਂਕਿ ਗੁਲਾਈ ਸੀ ਆਪਣੇ ਕੋਲ, ਕੈਂਚੀ ਨਾਲ ਗੁਲਾਈ ਕੱਟ ਬਣੀ। ਤਾਂ ਆਹ ਜਿਹੜੀ ਆਕ੍ਰਿਤੀ ਆਹ ਦੇਖੋ ਪਿਕਚਰ 'ਚ ਕਲੀਅਰ ਹੋ ਗਈ। ਤਾਂ ਇਹ ਆਕ੍ਰਿਤੀ ਹੈ ਜਿਹੜੀ ਸਾਡਾ ਰਾਈਟ ਆਨਸਰ ਬਣਦੀ ਪਈ, ਇਸ ਕਰਕੇ ਇਹ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ ਬੱਤੀ। ਮੇਰਾ ਖਿਆਲ ਆ ਤੁਹਾਨੂੰ ਗੱਲ ਕਲੀਅਰ ਹੋ ਗਈ। ਤੇ ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।